ਅਨੇ ਚੇਰਮੈਨ ਸਾਹਿਬ ਤੁਸੀਂ ਦੱਸਿਓ ਮੰਡੀਆਂ ਦੇ ਵਿੱਚ ਕੀ ਮਾਹੌਲ ਚੱਲ ਰਿਹਾ ਫਸਲਾਂ ਫਸਲਾਂ ਆ ਰਹੀਆਂ ਨੇ ਚੱਕੀਆਂ ਜਾ ਰਹੀਆਂ ਨੇ ਅ ਮੰਡੀਆਂ ਦੇ ਵਿੱਚ ਜੀ ਬਹੁਤ ਸੋਹਣਾ ਮਾਹੌਲ ਹੈ ਜ਼ਿਮੀਂਦਾਰ ਆਪਣੀ ਜਿਹੜੀ ਫਸਲ ਹੈ ਉਹ ਸੁੱਕੀ ਲੈ ਕੇ ਆ ਰਹੇ ਨੇ ਹੈਗੀ ਤੇ ਵਪਾਰੀ ਜਿਹੜੇ ਵੀ ਸਾਡੇ ਉੱਤੇ ਆੜਤੀਓ ਭਰਾ ਨੇ ਉਹਨਾਂ ਦਾ ਵੀ ਵਧੀਆ ਰਿਸਪੌਂਸ ਆਏਗਾ ਅਸੀਂ ਤਰੀਕੇ ਨਾਲ ਸਾਰਾ ਆੜਤੀ ਵਿਸ਼ੇਸ਼ਣਾਂ ਜਿੰਨੀਆਂ ਕਿ ਉਹ ਸੈਂਟਰ ਵਾਲੀਆਂ ਨੇ ਜਾਂ ਸਾਡੀ ਮੇਨ ਮੰਡੀ ਜਿਸਵਾਨੀਆਂ ਨੇ ਉਹਨਾਂ ਨਾਲ ਮਿਲ ਕੇ ਅਸੀਂ ਟਰੱਕ ਯੂਨੀਅਨ ਵਾਲੇ ਨੇ ਅਸੀਂ ਰਲ ਮਿਲ ਕੇ ਜਿਹੜਾ ਉਹ ਕੰਮ ਹੈ ਜਿਹੜਾ ਅਸੀਂ ਕਰ ਰਹੇ ਹਾਂ ਸਾਰਾ ਬਹੁਤ ਵਧੀਆ ਰਿਸਪਾਂਸ ਹੈ ਜਿਹੜਾ ਲੋਕਾਂ ਦਾ ਵੀ ਤੇ ਆੜਤੀਏ ਵਿਸ਼ੇਸ਼ਣ ਦਾ ਵੀ ਆ ਕੇ ਅਸੀਂ ਮੰਡੀ 'ਚ 2 ਵਜੇ ਅਸੀਂ ਨੇ ਆਪਣਾ ਉਹ ਕੀਤਾ ਹੈਗਾ ਉਹਦੇ ਵਿੱਚ ਜਾ ਕੇ ਦੇਖਿਆ ਵੀ ਅਸੀਂ ਹਰ ਇੱਕ ਆੜਤੀਏ ਭਰਾ ਤੋਂ ਪੁੱਛਿਆ ਵੀ ਕੋਈ ਸਮੱਸਿਆ ਤੁਹਾਨੂੰ ਕੋਈ ਬਾਰ ਦਾ ਨੇ ਨਹੀਂ ਜਾਂ ਕੋਈ ਆਪਣੀ ਕਿਸੇ ਤਰ੍ਹਾਂ ਦੀ ਕੋਈ ਹੋਰ ਕੋਈ ਲੇਬਰ ਦੀ ਕੋਈ ਗੱਡੀਆਂ ਦੀ ਕੋਈ ਸਮੱਸਿਆ ਹੈ ਤਾਂ ਉਹਦੇ ਵਿੱਚ ਸਾਰੇ ਆੜਤੀਏ ਖੁਸ਼ ਨੇ ਇਹਤੇ ਜਿਹੜੀ ਮਾੜੀ ਮੋਟੀ ਹੈਗੀ ਦੀ ਸਮੱਸਿਆ ਵੀ ਅਸੀਂ ਸਾਡੇ ਕੋਲੇ ਜਗ੍ਹਾ ਨਹੀਂ ਸੀ ਜਗ੍ਹਾ ਦੀ ਘਾਟ ਜ਼ਰੂਰ ਸਾਡੀ ਜਿਹੜੀ ਮੇਨ ਮੰਡੀ ਆ ਉਹਦੇ ਵਿੱਚ ਹੈਗੀ ਆ ਕਿਉਂਕਿ ਮੰਡੀ ਥੋੜੀ ਜਿਹੀ ਵੱਡੀ ਚਾਹੀਦੀ ਹੈ ਮੰਡੀ ਦੀ ਜਗ੍ਹਾ ਘਟ ਗਈ ਕਿਉਂਕਿ ਲੋਕ ਸਾਰੇ ਸ਼ਹਿਰ ਵੱਲੋਂ ਜਿਹੜੇ ਨੇ ਉਹ ਤੁਰੇ ਹੋਏ ਨੇ ਇਸ ਕਰਕੇ ਉਮੀਦ ਕਰਦੇ ਆ ਵੀ ਆਉਣ ਵਾਲੇ ਸਮੇਂ ਤੇ ਜਿਹੜੀ ਸਾਡੀ ਮੰਡੀ ਆ ਉਹ ਹੋਰ ਵੱਡੀ ਹੋਊਗੀ ਕੋਈ ਹੋਰ ਜਗ੍ਹਾ ਜਿਹੜੀ ਉਹਨਾਂ ਨੂੰ ਏਰੀਆ ਖੇਤ ਜਦੋਂ ਅਸੀਂ ਹੁਣੋਂ ਤੱਕ ਮਤਲਬ ਰੋਣ ਤੱਕ ਮੰਡੀ ਦੀ ਸਾਡੇ ਜੀ ਚਾਰ ਏਜੰਸੀਆਂ ਜਿਹੜੀਆਂ ਹੈਗੀਆਂ ਨੇ ਉਹਨਾਂ ਵੱਲੋਂ ਜਿਹੜੀ ਕਣਕ ਹੈ ਉਹ ਖਰੀਦੀ ਜਾ ਰਹੀ ਹੈ ਉਹਨਾਂ ਦਾ ਆਪਣਾ ਕ੍ਰਾਈਟੇਰੀਆ ਹੁੰਦਾ ਵੀ ਕਿਹੜੀ ਏਜੰਸੀ ਨੇ ਕਿੰਨਾ ਖਰੀਦਣਾ ਹੈ ਕਿਹੜੀ ਨੇ ਕਿੰਨਾ ਖਰੀਦਣਾ ਹੁਣ ਤੱਕ ਸਾਡੇ ਕੋਲੇ ਤਕਰੀਬਨ ਤਕਰੀਬਨ ਮੈਨੂੰ ਲੱਗਦਾ ਵੀ 2 2 ਤੋਂ 2.5 ਲੱਖ ਕਟਾ ਜਿਹੜਾ ਸਾਡਾ ਮੇਨ ਮੰਡੀ 'ਚ ਆ ਚੁੱਕਿਆ ਬਾਕੀ ਜਿਹੜਾ ਹੋਰ ਹੈ ਸੈਂਟਰ ਉਹਨਾਂ ਦਾ ਜਿਹੜਾ ਟਾਰਗੇਟ ਹੈ ਜੀ ਸਾਡੇ ਦੇਖੋ ਮੰਡੀ ਜਿਹੜੀ ਸਾਡੀ ਮੇਨ ਮੰਡੀ ਹੈ ਇਹਦੇ ਵਿੱਚ ਸਾਡੇ ਕੋਲੇ ਘੱਟੋ ਘੱਟ 14 14.5 ਲੱਖ ਕਟਾ ਆਉਣ ਦੀ ਉਮੀਦ ਹੈਗੀ ਹੈ ਤੇ ਬਾਕੀ ਦੇ ਜਿਹੜੇ ਸਾਡੇ ਸੈਂਟਰ ਨੇ 14 ਕ 12 ਤੋਂ ਲੈ ਕੇ 14 ਕ ਲੱਖ ਘਟਾ ਉਹਨਾਂ ਦੇ ਵਿਚ ਆਣਾ ਮਤਲਬ 30 ਕ ਲੱਖ ਕੱਟੇ ਰਗੇੜ ਫੇੜ ਸਾਡੇ ਜਿਹੜਾ ਮੰਡੀਆਂ ਤੇ ਸੈਂਟਰ ਦੇ ਵਿੱਚੋਂ ਆਣਾ ਕਿਸਾਨਾਂ ਨੂੰ ਤੁਸੀਂ ਅਪੀਲ ਕਰਨਾ ਚਾਹੋਗੇ ਵੀ ਬਸ ਆਪਣੀ ਸਿੱਤੀ ਲੈਣ ਆ ਹਕ ਖਾਨ ਜਿਹੜੇ ਕਿਸਾਨ ਭਰਾ ਨੇ ਉਹਨਾਂ ਨੂੰ ਅਸੀਂ ਬਾਰ ਬਾਰ ਇਹੀ ਉਮੀਦ ਕਰ ਰਹੇ ਹਾਂ ਵੀ ਉਹ ਆਪਣੀ ਫਸਲ ਹੈ ਜਿਹੜੀ ਪਕਾ ਕੇ ਸੁਕਾ ਕੇ ਮੰਡੀ ਦੇ ਵਿੱਚ ਲੈ ਕੇ ਆਉਣ ਤਾਂ ਕਿ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਅਨੁਸਾਰ ਵਿਕੇ ਉਹਨਾਂ ਦੀ ਉਹ ਆਪਣਾ ਰਾਜੀ ਖੁਸ਼ੀ ਕਦਾੜੀਆਂ ਮਾਰਦੇ ਜਿਵੇਂ ਕਹਿੰਦੇ ਤੇ ਕਿ ਮੇਲੇ ਨੂੰ ਜੱਟ ਆਉਂਦਾ ਉਸ ਤਰ੍ਹਾਂ ਆਪਣੇ ਇੱਕ ਪਰਿਵਾਰ ਦੇ ਵਿੱਚ ਜਾ ਵੀ ਬੜੀ ਖੁਸ਼ੀ ਦੀ ਗੱਲ ਹੈ ਵੀ ਉਹ ਆਪਣਾ ਜਿਹੜਾ ਸੀਜ਼ਨ ਹੈ ਉਹ ਵਧੀਆ ਚੰਗੇ ਢੰਗ ਨਾਲ ਲਾਵੇ ਠੀਕ ਹੈ ਧੰਨਵਾਦ ਇਹ ਜਿਹੜੇ ਵੀ ਸਾਡੇ ਉੱਤੇ ਆਰਤੀਓ ਭਰਾ ਨੇ ਉਹਨਾਂ ਦਾ ਵੀ ਵਧੀਆ ਰਿਸਪੌਂਸ ਆਏਗਾ ਅਸੀਂ ਤਰੀਕੇ ਨਾਲ ਸਾਰਾ ਆਰਤੀਓ ਵਿਸ਼ੇਸ਼ਣਾਂ ਜਿੰਨੀਆਂ ਕਿ ਉਹ ਸੈਂਟਰ ਵਾਲੀਆਂ ਨੇ ਜਾਂ ਸਾਡੀ ਮੇਨ ਮੰਡੀ ਜੀਆਂ ਸਮਾਣੇ ਜੀਆਂ ਨੇ ਉਰਾਲ ਮਿਲ ਕੇ ਅਸੀਂ ਟਰੱਕ ਯੂਨੀਅਨ ਵਾਲੇ ਨੇ ਅਸੀਂ ਰਲ ਮਿਲ ਕੇ ਜਿਹੜਾ ਉਹ ਕੰਮ ਹੈ ਜਿਹੜਾ ਅਸੀਂ ਕਰ ਰਹੇ ਹਾਂ ਸਾਰਾ ਬਹੁਤ ਵਧੀਆ ਰਿਸਪੌਂਸ ਹੈ ਜਿਹੜਾ ਲੋਕਾਂ ਦਾ ਵੀ ਤੇ ਆੜਤੀਏ ਵਿਸ਼ੇਸ਼ਣ ਦਾ ਵੀ ਆਕੇ ਅਸੀਂ ਮੰਡੀ 'ਚ 2 ਵਜੇ ਅਸੀਂ ਨੇ ਆਪਣਾ ਉਹ ਕੀਤਾ ਹੈਗਾ ਉਹਦੇ ਵਿੱਚ ਜਾ ਕੇ ਦੇਖਿਆ ਵੀ ਅਸੀਂ ਹਰ ਇੱਕ ਆੜਤੀਏ ਭਰਾ ਤੋਂ ਪੁੱਛਿਆ ਵੀ ਕੋਈ ਸਮੱਸਿਆ ਤੁਹਾਨੂੰ ਕੋਈ 바ਰਦਾਨ ਨਹੀਂ ਜਾਂ ਕੋਈ ਆਪਣੀ ਕਿਸੇ ਤਰ੍ਹਾਂ ਦੀ ਕੋਈ ਹੋਰ ਕੋਈ ਲੇਬਰ ਦੀ ਕੋਈ ਗੱਡੀਆਂ ਦੀ ਕੋਈ ਸਮੱਸਿਆ ਹੈ ਤਾਂ ਉਹਦੇ ਵਿੱਚ ਸਾਰੇ ਆੜਤੀਏ ਖੁਸ਼ ਨੇ ਕਿਤੇ ਜਿਹੜੀ ਮਾੜੀ-ਮੋਟੀ ਹੈਗੀ ਦੀ ਸਮੱਸਿਆ ਵੀ ਅਸੀਂ ਸਾਡੇ ਕੋਲੇ ਜਗ੍ਹਾ ਨਹੀਂ ਸੀ ਜਗ੍ਹਾ ਦੀ ਘਾਟ ਜ਼ਰੂਰ ਸਾਡੀ ਜਿਹੜੀ ਮੇਨ ਮੰਡੀ ਆ ਉਹਦੇ ਵਿੱਚ ਹੈਗੀ ਆ ਕਿਉਂਕਿ ਮੰਡੀ ਥੋੜੀ ਜਿਹੀ ਵੱਡੀ ਚਾਹੀਦੀ ਹੈ ਮੰਡੀ ਦੀ ਜਗ੍ਹਾ ਘਟ ਗਈ ਕਿਉਂਕਿ ਲੋਕ ਸਾਰੇ ਸ਼ਹਿਰ ਵਾਲੋਂ ਜਿਹੜੇ ਨੇ ਉਹ ਤੁਰੇ ਹੋਏ ਨੇ ਇਸ ਕਰਕੇ ਉਮੀਦ ਕਰਦੇ ਆ ਵੀ ਆਉਣ ਵਾਲੇ ਸਮੇਂ ਤੇ ਜਿਹੜੀ ਸਾਡੀ ਮੰਡੀ ਆ ਉਹ ਹੋਰ ਵੱਡੀ ਹੋਊਗੀ ਕੋਈ ਹੋਰ ਜਗ੍ਹਾ ਜਿਹੜੀ ਉਹਨਾਂ ਨੂੰ ਇੱਥੇ ਕਿਹਦੇ ਜਦੋਂ ਅਸੀਂ ਹੁਣ ਰੌਂਹ ਹਾਂ ਤੱਕ ਮੰਦਰ ਕਣਕਾਂ ਫਸਦੀਆਂ ਸਾਡੇ ਦੀ ਚਾਰ ਏਜੰਸੀਆਂ ਜਿਹੜੀਆਂ ਹੈਗੀਆਂ ਨੇ ਉਹਨਾਂ ਵੱਲੋਂ ਜਿਹੜੀ ਕਣਕ ਹੈ ਉਹ ਖਰੀਦੀ ਜਾ ਰਹੀ ਹੈ ਉਹਨਾਂ ਦਾ ਆਪਣਾ ਕ੍ਰਾਈਟੇਰੀਆ ਹੁੰਦਾ ਵੀ ਕਿਹੜੀ ਏਜੰਸੀ ਨੇ ਕਿੰਨਾ ਖਰੀਦਣਾ ਹੈ ਕਿਹੜੀ ਨੇ ਕਿੰਨਾ ਖਰੀਦਣਾ ਹੁਣ ਤੱਕ ਸਾਡੇ ਕੋਲੇ ਤਕਰੀਬਨ ਤਕਰੀਬਨ ਮੈਨੂੰ ਲੱਗਦਾ ਵੀ 2 2 ਤੋਂ 2.5 ਲੱਖ ਕਟਾ ਜਿਹੜਾ ਸਾਡਾ ਮੇਨ ਮੰਡੀ 'ਚ ਆ ਚੁੱਕਿਆ ਬਾਕੀ ਜਿਹੜਾ ਹੋਰ ਹੈ ਸੈਂਟਰ ਉਹਨਾਂ ਦਾ ਜਿਹੜਾ ਟਾਰਗੇਟ ਹੈ ਜੀ ਸਾਡੇ ਦੇਖੋ ਮੰਡੀ ਜਿਹੜੀ ਸਾਡੀ ਮੇਨ ਮੰਡੀ ਹੈ ਇਹਦੇ ਵਿੱਚ ਸਾਡੇ ਕੋਲੇ ਘੱਟੋ ਘੱਟ 14 14.5 ਲੱਖ ਕਟਾ ਆਉਣ ਦੀ ਉਮੀਦ ਹੈਗੀ ਹੈ ਤੇ ਬਾਕੀ ਦੇ ਜਿਹੜੇ ਸਾਡੇ ਸੈਂਟਰ ਨੇ 14 ਤੋਂ 12 ਤੋਂ ਲੈ ਕੇ 14 ਕੇ ਲੱਖ ਕਟਾ ਉਹਨਾਂ ਦੇ ਵਿੱਚ ਆਣਾ ਮਤਲਬ 30 ਕੇ ਲੱਖ ਕਟੇ ਰਿਗੜ ਫਿਰ ਸਾਡੇ ਜਿਹੜਾ ਮੰਡੀਆਂ ਤੇ ਸੈਂਟਰ ਦੇ ਵਿੱਚੋਂ ਆਣਾ ਕਿਸਾਨਾਂ ਨੂੰ ਤੁਸੀਂ ਅਪੀਲ ਕਰਨਾ ਚਾਹੋਗੇ ਮਸਲ ਆਪਣੀ ਸਿੱਖੀ ਲੈ ਕੇ ਆ ਆਖਾਂ ਜਿਹੜੇ ਕਿਸਾਨ ਭਰਾ ਨੇ ਉਹਨਾਂ ਨੂੰ ਅਸੀਂ ਬਾਰ ਬਾਰ ਇਹੀ ਉਮੀਦ ਕਰ ਰਹੇ ਹਾਂ ਵੀ ਉਹ ਆਪਣੀ ਫਸਲ ਹੈ ਜਿਹੜੀ ਪਕਾ ਕੇ ਸੁਕਾ ਕੇ ਮੰਡੀ ਦੇ ਵਿੱਚ ਲੈ ਕੇ ਆਉਣ ਤਾਂ ਕਿ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਅਨਸਾਰ ਵਿਕੇ ਉਹਨਾਂ ਦੀ ਉਹ ਆਪਣਾ ਰਾਜੀ ਖੁਸ਼ੀ ਕਦਾੜੀਆਂ ਮਾਰਦੇ ਜਿਵੇਂ ਕਹਿੰਦੇ ਦੇ ਕੇ ਮੇਲੇ ਨੂੰ ਜੱਟ ਆਉਂਦਾ ਉਸ ਤਰ੍ਹਾਂ ਆਪਣੇ ਇੱਕ ਪਰਿਵਾਰ ਦੇ ਵਿੱਚ ਜਾਵੇ ਬੜੀ ਖੁਸ਼ੀ ਦੀ ਗੱਲ ਹੈ ਵੀ ਉਹ ਆਪਣਾ ਜਿਹੜਾ ਸਾ ਚੀਜ਼ ਨੇ ਉਹ ਵਧੀਆ ਚੰਗੇ ਢੰਗ ਨਾਲ ਲਾਵੇ ਠੀਕ ਹੈ ਧੰਨਵਾਦ